ਤਸਵੀਰਾਂ ਦੇ ਵਿੱਚ ਤੁਸੀਂ ਇੱਕ ਸਰਦਾਰ ਵਿਅਕਤੀ ਨੂੰ ਇੱਕ ਮਹਿਲਾ ਦੀ ਕੁੱਟਮਾਰ ਕਰਦੇ ਨੂੰ ਵੇਖ ਰਹੇ ਹੋ। ਇਹ ਤਾਂ ਇੱਕ ਪਾਸੇ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਸਰਦਾਰ ਵਿਅਕਤੀ ਇੱਕ ਮਹਿਲਾ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਦਾ ਹੈ। ਤੇ ਇਹ ਮਾਮਲਾ jalandhar ਸ਼ਹਿਰ ਦੇ ਸਭ ਤੋਂ ਵਿਅਸਤ ਬਾਜ਼ਾਰ ਦਾ, ਜਿੱਥੋਂ ਇਹ ਕੁੱਟਮਾਰ ਕਰਨ ਦੀ ਵੀਡੀਓ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਭਗਵਾਨ ਵਾਲਮੀਕੀ ਚੌਂਕ ਨੇੜੇ ਜੁੱਤੀ ਬਾਜ਼ਾਰ ਦੇ ਵਿੱਚ ਜੁੱਤੀਆਂ ਦਾ ਸਾਈਜ਼ ਬਦਲਣ ਨੂੰ ਲੈ ਕੇ ਹੰਗਾਮਾ ਹੋ ਗਿਆ। ਇਸ ਦੌਰਾਨ ਪੀੜਤ ਜੋੜੇ ਨੇ ਦੁਕਾਨਦਾਰ ਦੇ ਉੱਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ, ਜਦੋਂ ਕਿ ਵੀਡੀਓ ਵੀ ਸਾਹਮਣੇ ਆਈ ਹੈ।
ਲਾ ਦੇ ਦਾ ਇੱਕ ਪਿਓ ਦੀ ਲਾ ਦੇ, ਕੈਮਰਾ ਥੱਲੇ ਕਰ ਲੈ।
ਦੇਖੀ, ਦੇਖੋ।
ਉਹ ਦੱਸ ਪਿਓ ਦੀ ਔਲਾਦ।
ਦੇਖੋ, ਇੱਕ ਚੋਰੀ ਉੱਪਰ ਤੇ ਸੀਨਾ ਚੋਰੀ।
ਉਹ ਮਰਦ ਨਹੀਂ ਹੈਗਾ ਤੂੰ?
ਕਿੱਦਾਂ ਬੋਲਦਾ ਹੈ, ਕਿੱਦਾਂ ਬੋਲਦਾ?
ਜਨਾਨੀ ਦੇ ਪੱਲੂ ਪਿੱਛੇ ਲੜਨ ਡਿਆ ਤੂੰ।
ਜਨਾਨੀ ਦੇ ਪੱਲੂ ਤੂੰ ਵੀ ਆਪਣੀ ਜਨਾਨੀ ਲਿਆ ਤੇ ਹੈ ਬੜਾ बेचारा।
ਹੈਂ? ਉਹ ਤੈਨੂੰ ਪਾੜ ਕੇ ਰੱਖ ਲੈਣਾ ਸਾਰੀਆਂ ਦੇ।
ਚਲੋ ਚੁੱਪ।
ਤੈਨੂੰ ਪਾੜ ਕੇ ਰੱਖਣਾ ਖੜੀ ਖਲੋਤੀ ਨੂੰ।
ਫਾੜ ਦੇ ਤੈਨੂੰ ਨਾ ਯਹੀ ਫਾੜ ਦੋ ਰੱਖ ਕੇ।
ਹਾਂ ਸਾਰਾ ਹਿੱਸਾ
ਹਾਂ, ਤੁਝੇ ਫਾੜ ਦੋ ਰੱਖ ਕੇ।
ਯਾਰ ਹੁਣ ਚੁੱਪ ਕਰਿਆ, ਮੇਰੀ ਗੱਲ ਸੁਣ, ਚੁੱਪ ਕਰ ਯਾਰ, ਚੁੱਪ ਕਰ ਯਾਰ।
ਆ ਵੇਖ ਭੈਣ ਕੇ ਲੋੜੀਆਂ ਕੀ ਕੀਤਾ। ਮਾਰਾ ਭੈਣ ਨਹੀਂ ਮਾਰ। ਹੁਣ ਦੱਸ ਤੂੰ, ਹੁਣ ਦੱਸ ਤੂੰ। ਓਏ ਤੇਰੀ ਮਾਂ। ਔਰਤ ਹੈ, ਔਰਤ ਰਹੋ, ਔਰਤ ਹੈ।
ਓਏ।
ਆ ਭੈਣ ਦੇ ਯਾਰ।
ਇਸ ਦੌਰਾਨ ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਜੋੜਾ ਜੁੱਤੀ ਬਦਲਣ ਉਹਨਾਂ ਦੀ ਦੁਕਾਨ ਤੇ ਆਇਆ ਸੀ, ਉਹਨਾਂ ਨੇ ਗਾਲੀ ਗਲੋਚ ਕੀਤੀ ਅਤੇ ਉਸ ਦੇ ਘਰ ਵਾਲੇ ਦੀ ਟੀ-ਸ਼ਰਟ ਵੀ ਪਾੜ ਦਿੱਤੀ, ਜਿਸ ਤੋਂ ਬਾਅਦ ਇਹ ਹੰਗਾਮਾ ਹੋਇਆ ਤਾਂ ਉਹਨਾਂ ਇਨਸਾਫ ਦੀ ਮੰਗ ਕਰਨ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ।
ਅਸੀਂ 2 ਦਿਨਾਂ ਤੋਂ SHO ਸਾਹਿਬ ਨੂੰ ਬੋਲ ਰਹੇ ਹਾਂ ਕਿ ਸਾਡੀ ਕੰਪਲੇਂਟ ਦਰਜ ਕਰੋ, ਸਾਡੀ ਕੰਪਲੇਂਟ ਸੁਣੋ, ਸਾਨੂੰ ਕਿਉਂ ਨਹੀਂ ਸੁਣਦੇ ਪਏ? ਸਾਡੀ ਬਿਲਕੁਲ ਸੁਣੀ ਨਹੀਂ ਜਾ ਰਹੀ। ਅਸੀਂ ਬਾਰ-ਬਾਰ ਇਹਨਾਂ ਦੇ ਰਿਕੁਐਸਟ, ਸਰ ਤੁਸੀਂ ਉਹਨਾਂ ਦਾ ਸੁਣ ਕੇ ਪਰਚਾ ਸਾਡੇ ਤੇ ਪਾਤਾ ਹੈ। 2 ਦੀ 3 ਨਹੀਂ 4-4 ਧਾਰਾ ਸਾਡੇ ਤੇ ਪਾਤੀ ਹੈ।
ਤੁਹਾਡੇ ਹਸਬੈਂਡ ਸੀਗੇ ਭੈਣ ਜੀ?
ਹਾਂਜੀ, ਮੇਰੇ ਹਸਬੈਂਡ ਸੀਗੀ।
ਅੱਛਾ ਜੀ।
ਉਸ ਪਾਉਣ ਤੋਂ ਬਾਅਦ, ਧਾਰਾ ਪਾਉਣ ਤੋਂ ਬਾਅਦ ਸਵੇਰੇ ਮੈਨੂੰ ਦੱਸਿਆ ਵੀ ਨਹੀਂ, ਫੋਨ ਕਰਕੇ ਇਨਫੋਰਮ ਵੀ ਨਹੀਂ ਕੀਤਾ। ਕੀ ਕਹਿੰਦੇ ਨੇ ਜੀ ਤੁਹਾਡੇ ਤੇ ਪਰਚਾ ਦਰਜ ਹੋ ਗਿਆ। ਸਵੇਰੇ ਮੈਨੂੰ 3rd% ਦਾ ਕਿਸੇ ਦਾ ਫੋਨ ਆਉਂਦਾ ਹੈ ਕਿ ਬਈ ਤੁਹਾਡੇ ਨਾਲ ਮਾੜੀ ਘਟਨਾ ਹੋ ਗਈ ਹੈ, ਤੁਹਾਡਾ ਪਰਚਾ ਦਰਜ ਹੋ ਗਿਆ।
ਮੈਡਮ, ਕਿਸ ਚੀਜ਼ ਦਾ ਪਰਚਾ ਹੈ?
ਪਰਚਾ ਜੀ ਕੀ ਕਹਿੰਦੇ ਨੇ ਜਨਾਨੀ ਨੂੰ ਮਾਰਿਆ ਕੁੱਟਿਆ। ਜੇ ਇੱਕ ਸਰ ਇੱਕ ਜਨਾਨੀ ਨੇ ਆ ਕੇ ਮੇਰੇ ਹਸਬੈਂਡ ਦੀ ਪਹਿਲਾਂ ਟੀ-ਸ਼ਰਟ ਫਾੜੀ ਹੈ।
ਅੱਛਾ ਜੀ।
ਟੀ-ਸ਼ਰਟ ਫਾੜਨ ਤੋਂ ਬਾਅਦ ਟੀ-ਸ਼ਰਟ ਜਨਾਨੀ ਨੇ ਫਾੜੀ ਹੈ ਇੱਕ ਬੰਦੇ ਦੀ, ਠੀਕ ਹੈ।
ਇਹ ਜਨਾਨੀ ਨੇ ਫਾੜੀ ਹੈ ਕਿ ਬੰਦੇ ਨੇ?
ਉਹ ਕਿਸੇ ਨੂੰ ਨਹੀਂ ਦਿਖਿਆ, ਉਹ ਚੀਜ਼ ਦਿਖੀ ਹੈ ਕੀ ਕਹਿੰਦੇ ਨੇ ਜਦੋਂ ਬੰਦਾ ਕੁੱਟਦਾ ਪਿਆ, ਉਹ ਉਹਦਾ ਹਸਬੈਂਡ ਵੀਡੀਓ ਬਣਾ ਰਿਹਾ।
ਇਹ ਕਿੱਥੇ ਦੀ ਗੱਲ ਹੈ ਭੈਣ ਜੀ?
ਆ ਆਪਣਾ ਰੈੱਡ ਕ੍ਰੋਸ ਮਾਰਕੀਟ ਦੀ। ਠੀਕ ਹੈ।
ਜਿੱਥੇ ਹੋਇਆ ਕੈਮਰੇ ਲੱਗੇ ਹੋਏ?
ਨਹੀਂ, ਕੈਮਰੇ ਉੱਥੇ ਕੈਮਰੇ ਹੋਣ ਤੇ ਵੀਰੇ ਮੇਰਾ ਤੇ ਸਭ ਕੁਝ ਸੌਰਟ ਆਊਟ ਨਾ ਹੋ ਜਾਏ।
ਮੈਡਮ, ਕਦੋਂ ਦੀ ਘਟਨਾ ਹੈ?
ਇਹ ਹੋ ਗਈ 4 ਦਿਨ ਹੋ ਗਏ ਜੀ ਇਸ ਘਟਨਾ ਨੂੰ। ਆ ਦੇਖੋ ਸਰ, ਆ ਕਿਸੇ ਨੂੰ ਨਿਸ਼ਾਨ, ਆ SHO ਨੂੰ ਨਿਸ਼ਾਨ ਨਹੀਂ ਦਿਖੇ, SHO ਸਾਹਿਬ ਨੂੰ ਨਿਸ਼ਾਨ ਨਹੀਂ ਦਿਖੇ। ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ। ਉਹ ਜਨਾਨੀ ਝੂਠੇ ਬੋਲ ਬੋਲਦੀ ਪਈ ਹੈ ਜੀ ਮੇਰਾ ਹੱਥ ਟੁੱਟ ਗਿਆ, ਤਾਂ MRI ਹੋਈ ਹੈ। ਤੁਸੀਂ ਜਾ ਕੇ ਸਾਰਾ ਕਰ ਸਕਦੇ ਹੋ ਤੁਸੀਂ ਜਾ ਕੇ।
ਅੱਛਾ ਜੀ।
ਠੀਕ ਹੈ ਨਾ? ਤੁਸੀਂ ਜਾ ਕੇ ਐਸਐਚਓ ਸਾਹਿਬ ਨੂੰ ਕਹੋ, ਜਾ ਕੇ ਇਨਕੁਆਇਰੀ ਕਰੋ, ਜੋ ਗਲਤ ਹੈ ਉਹਨੂੰ ਸਜ਼ਾ ਦੇਵੋ।
ਉੱਥੇ ਹੀ ਜਦੋਂ ਪੁਲਿਸ ਅਧਿਕਾਰੀ ਤੋਂ ਇਸ ਮਾਮਲੇ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਜੀ, ਥੋੜਾ ਜਿਹਾ ਤੇ ਦੱਸ ਦਿਓ।
ਜੀ, ਕਾਫੀ ਇਕੱਠ ਲੱਗਾ ਸਰ, ਕਾਫੀ ਇਕੱਠ ਲੱਗਾ ਥਾਣੇ ਦੇ ਬਾਹਰ, ਕੋਈ ਤਾਂ ਕਾਰਨ ਹੋਊਗਾ ਨਾ?
ਕੀ ਹੈ, ਦੱਸ ਦਿਓ ਬਸ। ਥਾਣੇ ਦੇ ਬਾਹਰ ਲੱਗਾ।
ਕੋਈ ਗੱਲ ਨਹੀਂ, ਥਾਣੇ ਦੇ ਬਾਹਰ ਕੀ, ਥਾਣੇ ਦੇ ਬਾਹਰ ਧਰਨੇ ਲੱਗਣੇ।
ਸਰ, ਥਾਣੇ ਦੇ ਬਾਹਰ ਧਰਨੇ ਲੱਗਣੇ ਸਰ?
ਨਹੀਂ, ਥਾਣੇ ਦੇ ਬਾਹਰ ਧਰਨਾ ਲਾ ਕੇ ਹੁਣ ਮੈਂ ਥੋੜੀ ਲਾਇਆ ਜੀ।
ਨਹੀਂ, ਮੈਂ ਉਹੀ ਤਾਂ ਸਰ ਗੱਲ ਕਰ ਰਿਹਾ, ਥੋੜਾ ਬਹੁਤ ਬਲੀਵ ਕਰ ਦਿਓ ਕੀ ਕਾਰਨ ਕੀ ਹੈ, ਕੀ ਗੱਲ ਕੀ ਹੋਈ ਹੈ।
ਜਾਣਕਾਰੀ ਮੁਤਾਬਿਕ ਪਤਾ ਲੱਗਿਆ ਹੈ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹ ਦੁਕਾਨ ਤੇ ਜੁੱਤੀਆਂ ਦਾ ਸਾਈਜ਼ ਬਦਲਣ ਲਈ ਆਇਆ ਸੀ, ਜਿੱਥੇ ਦੁਕਾਨਦਾਰ ਨੇ ਪਹਿਲਾਂ ਉਹਨਾਂ ਦੇ ਨਾਲ ਬਹਿਸ ਕੀਤੀ ਅਤੇ ਫਿਰ ਉਸ ਦੀ ਕੁੱਟਮਾਰ ਕੀਤੀ ਹੈ। ਜੋੜੇ ਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ ਉਹਨਾਂ ਨੇ ਮੇਨ ਚੌਂਕ ਤੇ ਸਥਿਤ ਇੱਕ ਸਟਾਲ ਤੋਂ ਜੁੱਤੀ ਖਰੀਦੀ ਸੀ, ਪਰ ਉਹ ਆਕਾਰ ਨੂੰ ਲੈ ਕੇ ਸਮੱਸਿਆ ਦਾ ਸਾਹਮਣਾ ਕਰ ਰਿਹਾ ਸੀ, ਜਿਸ ਕਾਰਨ ਉਹ ਦੁਕਾਨਦਾਰ ਕੋਲ ਸਾਈਜ਼ ਬਦਲਣ ਲਈ ਆਏ ਸੀ। ਪਰ ਦੂਜੇ ਪਾਸੇ ਦੁਕਾਨਦਾਰ ਦਾ ਕਹਿਣਾ ਹੈ ਕਿ ਇਹਨਾਂ ਨੇ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤੀ ਤੇ ਮੇਰੀ ਟੀ-ਸ਼ਰਟ ਪਾੜੀ, ਉਸ ਤੋਂ ਬਾਅਦ ਮਾਮਲਾ ਭਖਿਆ ਤਾਂ ਹੀ ਕੁੱਟਮਾਰ ਹੋਈ ਹੈ। ਇਹਨਾਂ ਨੇ ਸਾਡੀ ਵੀਡੀਓ ਬਣਾ ਲਈ, ਪਰ ਜਦੋਂ ਇਹਨਾਂ ਨੇ ਸਾਡੀ ਕੁੱਟਮਾਰ ਕੀਤੀ ਉਦੋਂ ਸਾਡੇ ਕੋਲ ਵੀਡੀਓ ਨਹੀਂ ਬਣਾਈ ਗਈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।